ਮੁਰਦਾਬਾਦ, ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੱਚਾ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ।
ਪੰਜਾਬ 'ਚ ਜਦੋਂ ਮਾਲ ਗੱਡੀਆਂ ਤੇ ਬ੍ਰੇਕ ਲੱਗੀ ਤੇ ਇਧਰ ਆਰਥਿਕਤਾ ਨੂੰ ਜ਼ੋਰ ਦਾ ਝਟਕਾ ਲੱਗਿਆ। ਪਹਿਲਾਂ ਤੋਂ ਹੀ ਡਾਵਾਂਡੋਲ ਆਰਥਿਕਤਾ ਲੀਹਾਂ ਤੋਂ ਲੱਥ ਗਈ। ਕਿਸਾਨ ਮਾਲ ਗੱਡੀਆਂ ਨੂੰ ਰਾਹ ਦੇਣ ਲਈ ਮੰਨੇ ਤਾਂ ਕੇਂਦਰ ਅੜੀ ਰਹੀ ਅਤੇ ਇਸੇ ਖਿੱਚੋਤਾਣ ਦਰਮਿਆਨ ਪੰਜਾਬ ਨੂੰ ਕਈ ਔਕੜਾਂ ਨੇ ਔਖਾ ਕੀਤਾ। ਕੋਲੇ ਤੋਂ ਲੈ ਕੇ ਯੂਰੀਆ ਖਾਦ ਦੀ ਕਮੀ ਆਈ। ਮੁੱਖ ਮੰਤਰੀ ਨੇ ਵੀ ਕਈ ਗੁਹਾਰਾਂ ਲਾਈਆਂ, ਕਾਰੋਬਾਰੀਆਂ ਨੇ ਵੀ ਘਾਟੇ ਵਾਲੀਆਂ ਦੁਹਾਈਆਂ ਪਾਈਆਂ ਤਾਂ ਕਿਤੇ ਜਾ ਕੇ ਰੇਲਾਂ ਲੀਹਾਂ ਤੇ ਆਈਆਂ। ਪਰ ਇਸ ਤੋਂ ਪਹਿਲਾਂ ਪੰਜਾਹ ਦਿਨਾਂ ਦਰਮਿਆਨ Railway ਨੇ ਵੀ ਕਰੋੜਾਂ ਦਾ ਘਾਟਾ ਝੱਲਿਆ। ਚੌਵੀ ਸਤੰਬਰ ਤੋਂ ਕਿਸਾਨ ਜਥੇਬੰਦੀਆਂ ਨੇ ਰੇਲਾਂ ਰੋਕੀਆਂ। ਇੱਕ ਅਕਤੂਬਰ ਤੋਂ ਕਿਸਾਨ ਜਥੇਬੰਦੀਆਂ ਨੇ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ। ਇੱਕੀ ਅਕਤੂਬਰ ਨੂੰ ਕਿਸਾਨਾਂ ਨੇ ਮਾਲ ਗੱਡੀਆਂ ਨੂੰ ਰਾਹ ਦੇਣ ਦਾ ਐਲਾਨ ਕੀਤਾ। ਛੱਬੀ ਅਕਤੂਬਰ ਨੂੰ Railway ਵੱਲੋਂ ਟ੍ਰੇਨਾਂ ਨਾ ਚਲਾਉਣ ਦਾ ਫੈਸਲਾ ਲਿਆ ਗਿਆ। ਰੇਲ ਅੰਦੋਲਨ ਦੌਰਾਨ Railway ਨੂੰ ਉੱਨੀ ਸੌ ਸਤਾਸੀ ਮੁਸਾਫਿਰ ਗੱਡੀਆਂ ਰੱਦ ਕਰਨੀਆਂ ਪਈਆਂ। ਪੰਜਾਬ 'ਚ ਆਉਣ ਅਤੇ ਲੰਘਣ ਵਾਲੀਆਂ ਤਿੰਨ ਹਜ਼ਾਰ ਨੱਬੇ ਮਾਲ ਗੱਡੀਆਂ ਬੰਦ ਰਹੀਆਂ। Railway ਮੁਤਾਬਕ ਬੋਰਡ ਨੂੰ ਅੰਦੋਲਨ ਕਾਰਨ ਇੱਕ ਹਜ਼ਾਰ ਛੇ ਸੌ ਸੱਤਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। Railway ਨੂੰ ਪ੍ਰਤੀ ਦਿਨ ਵੀਹ ਕਰੋੜ ਰੁਪਏ ਦਾ ਨੁਕਸਾਨ ਹੋਣ ਦਾ ਅੰਦਾਜ਼ਾ ਲਾਇਆ। ਮਾਲ ਗੱਡੀਆਂ ਰਾਹੀਂ ਜ਼ਰੂਰੀ ਵਸਤਾਂ, ਖਾਦਾਂ, ਅਨਾਜ ਤੇ ਪੈਟਰੋਲੀਅਮ ਉਤਪਾਦਾਂ ਦੀ ਢੋਆ ਢੁਆਈ ਬੰਦ ਰਹੀ। ਇੱਕੀ ਨਵੰਬਰ ਨੂੰ ਮੁੱਖ ਮੰਤਰੀ ਨੇ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ। ਤੀਹ ਕਿਸਾਨ ਜਥੇਬੰਦੀਆਂ ਨੇ ਪੰਦਰਾਂ ਦਿਨਾਂ ਦੇ ਲਈ ਰੇਲਾਂ ਨੂੰ ਰਾਹ ਦੇਣ ਦਾ ਐਲਾਨ ਕੀਤਾ। ਹਾਲਾਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਮੁਸਾਫਿਰ ਗੱਡੀਆਂ ਲਈ ਰਾਹ ਤੋਂ ਇਨਕਾਰ ਕੀਤਾ।
ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਦਾ ਏਕਾ ਜਿੰਦਾਬਾਦ, ਹਮਸੇ ਟਕਰਾਏਗਾ, ਹਮਸੇ ਟਕਰਾਏਗਾ।
ਬੇਸ਼ੱਕ ਕਿਸਾਨ ਪੰਦਰਾਂ ਦਿਨ ਦੇ ਲਈ ਰਾਹ ਲਈ ਮੰਨੇ ਨੇ, ਪਰ ਕਿਸਾਨਾਂ ਨੇ ਕੇਂਦਰ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਮੰਗਾਂ ਨਾ ਮੰਨੇ ਜਾਣ ਦੀ ਸੂਰਤ 'ਚ ਮੁੜ ਤੋਂ ਲੀਹਾਂ ਤੇ ਡੇਰੇ ਲਾਏ ਜਾਣਗੇ। ਟ੍ਰੇਨਾਂ ਬੰਦ ਹੋਣ ਕਰਕੇ ਪੰਜਾਬ ਨੂੰ ਕੋਲੇ ਦੀ ਕਮੀ ਨਾਲ ਜੂਝਣਾ ਪਿਆ। ਹਾਲਾਤ ਇਹ ਬਣ ਗਏ ਕਿ ਸੂਬੇ ਦੇ ਸਰਕਾਰੀ ਅਤੇ ਪ੍ਰਾਈਵੇਟ ਪੰਜੋ ਦੇ ਪੰਜੋ ਥਰਮਲ ਪਲਾਂਟ ਬੰਦ ਕਰਨੇ ਪਏ। ਪੰਜਾਬ ਦੀ ਇੰਡਸਟਰੀ ਨੂੰ ਤੀਹ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ ਹੋਇਆ।
ਲੁਧਿਆਣਾ ਅਤੇ ਜਲੰਧਰ ਦੀ ਇੰਡਸਟਰੀ ਨੂੰ ਕੁੱਲ ਬਾਈ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਤੇਰਾਂ ਹਜ਼ਾਰ ਪੰਜ ਸੌ ਸਮਾਨ ਨਾਲ ਭਰੇ ਕੰਟੇਨਰ ਲੁਧਿਆਣਾ ਦੇ ਢਾਂਡਰੀ ਕਲਾਂ 'ਚ ਫਸੇ। ਸੱਠ ਹਜ਼ਾਰ ਬਾਰਦਾਨਾ ਦਿੱਲੀ ਤੇ ਰਾਜਪੁਰਾ 'ਚ ਫਸਿਆ ਰਿਹਾ। ਚਾਲੀ ਲੱਖ ਮੈਟ੍ਰਿਕ ਟਨ ਝੋਨਾ ਪੰਜਾਬ ਤੋਂ ਬਿਹਾਰ ਅਤੇ ਪੂਰਬੀ ਯੂਪੀ ਪਹੁੰਚ ਨਹੀਂ ਸਕਿਆ। ਦਰਾਮਦ ਅਤੇ ਬਰਾਮਦ ਬੰਦ ਹੋਣ ਕਰਕੇ ਕਾਰੋਬਾਰੀਆਂ ਨੂੰ ਨੁਕਸਾਨ ਝੱਲਣਾ ਪਿਆ। ਕੇਂਦਰ ਅਤੇ ਕਿਸਾਨਾਂ ਵੱਲੋਂ ਮਿਲੀ ਹਰੀ ਝੰਡੀ ਬਾਅਦ ਸੂਬਾ ਸਰਕਾਰ ਨੂੰ ਆਰਥਿਕ ਹਾਲਾਤ ਕੁਝ ਸੁਖਾਵੇਂ ਹੋਣ ਦੀ ਉਮੀਦ ਜਗੀ ਹੈ, ਤਾਂ ਉਧਰ ਕਿਸਾਨਾਂ ਨੇ ਸੰਘਰਸ਼ ਦੇ ਅਗਲੇ ਪੜਾਅ ਯਾਨੀ ਕਿ ਦਿੱਲੀ ਜਾਣ ਦੀ ਤਿਆਰੀ ਤੇਜ਼ ਕਰ ਦਿੱਤੀ ਹੈ। ਛੱਬੀ ਅਤੇ ਸਤਾਈ ਨਵੰਬਰ ਨੂੰ ਕਿਸਾਨ ਦਿੱਲੀ ਨੂੰ ਕੂਚ ਕਰਨਗੇ।